ਅੱਜ ਦੇ ਸੈਮੀਨਾਰ ਸਿੱਖ ਸ਼ਹਾਦਤ ਪਰੰਪਰਾ ਤੇ ਵਿਲੱਖਣਤਾ ਦੇ ਵਕਤਾ ਸਹਿਬਾਨ ਡਾਕਟਰ ਪਰਮਵੀਰ ਸਿੰਘ ਜੀ, ਪ੍ਰੋਫੈਸਰ ਵਿਸ਼ਵ ਕੋਸ਼ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਡਾਕਟਰ ਸਿਕੰਦਰ ਸਿੰਘ ਜੀ, ਗਿਆਨੀ ਹਰਪਾਲ ਸਿੰਘ ਜੀ, ਉਹਨਾਂ ਦੇ ਕੁਝ ਰੁਝੇਵੇਂ ਸਨ, ਉਹ ਚਲੇ ਗਏ ਹਨ, ਤੇ ਵਿਭਾਗ ਦੇ ਸੀਨੀਅਰ ਪ੍ਰੋਫੈਸਰ ਡਾਕਟਰ ਜਸਪਾਲ ਕੌਰ ਕਾਂਗ ਜੀ, ਧਰਮ ਅਧਿਐਨ ਵਿਭਾਗ ਦੇ ਮੁਖੀ ਡਾਕਟਰ ਹਰਦੇਵ ਸਿੰਘ ਜੀ, ਵੱਖ-ਵੱਖ ਵਿਭਾਗਾਂ ਦੇ ਅਧਿਆਪਕ ਸਹਿਬਾਨ ਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤਸੱਲੀ ਦੀ ਗੱਲ ਹੈ ਕਿ ਅਸੀਂ ਜੋ ਇਹ ਸੈਮੀਨਾਰ ਦੀ ਲੜੀ ਸ਼ੁਰੂ ਕੀਤੀ ਸੀ, ਅਸੀਂ ਪ੍ਰਣ ਕੀਤਾ ਸੀ ਕਿ ਅਸੀਂ ਹਰ ਇੱਕ ਵਾਰ ਜੋ ਸ਼ਹੀਦੀ ਸਭਾ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਾਂ ਸ਼ਹਾਦਤ ਦੇ ਵਿਸ਼ੇ ਤੇ ਇੱਕ ਸੈਮੀਨਾਰ ਕਰਿਆ ਕਰਾਂਗੇ। ਤੇ ਅਸੀਂ ਲਗਭਗ ਪਿਛਲੇ ਪੰਜ ਛੇ ਸਾਲ ਤੋਂ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਵੱਖ-ਵੱਖ ਸ਼ਹਾਦਤ ਨਾਲ ਸੰਬੰਧਿਤ ਵੱਖ-ਵੱਖ ਜੋ ਪਹਿਲੂ ਹਨ, ਉਹਨਾਂ ਤੇ ਸੈਮੀਨਾਰ ਕੀਤੇ ਜਾਣ, ਤਾਂ ਜੋ ਆਪਣੇ ਵਿਦਿਆਰਥੀਆਂ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਾਂ ਸਿੱਖੀ ਦੇ ਵਿੱਚ ਹੋਰ ਜਿਹੜੀਆਂ ਸ਼ਹਾਦਤਾਂ ਹੋਈਆਂ ਹਨ, ਉਹਨਾਂ ਬਾਰੇ ਜਾਣੂ ਕਰਵਾਇਆ ਜਾ ਸਕੇ। ਸੋ ਅੱਜ ਦੇ ਜੋ ਤਿੰਨੇ ਵਕਤਾ ਸਹਿਬਾਨ ਸਨ, ਗਿਆਨੀ ਹਰਪਾਲ ਸਿੰਘ ਜੀ, ਉਹਨਾਂ ਨੇ ਬਹੁਤ ਹੀ ਭਾਵਨਾਤਮਕ ਰੂਪ ਦੇ ਵਿੱਚ ਸਾਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਹੈ ਕਿ ਉਹਨਾਂ ਨੇ ਜੋ ਸਫਰੇ ਸ਼ਹਾਦਤ ਦਾ ਪ੍ਰੋਗਰਾਮ ਸ਼ੁਰੂ ਕਰਕੇ ਕਾਫੀ ਕਈ ਸਾਲਾਂ ਤੋਂ ਤਾਂ ਇੱਕ ਸਿੱਖ ਮਾਨਸਿਕਤਾ ਦੇ ਵਿੱਚ ਸ਼ਹਾਦਤ ਬਾਰੇ ਜਿਹੜੀ ਆ ਜਾਗਰੂਕਤਾ ਪੈਦਾ ਕੀਤੀ ਹੈ। ਡਾਕਟਰ ਪਰਮਵੀਰ ਸਿੰਘ ਜੀ ਨੇ ਬਹੁਤ ਹੀ ਜੋ ਇਤਿਹਾਸਕ ਤੱਥ ਹਨ ਕਿ ਕਿਸ ਤਰ੍ਹਾਂ ਸਾਹਿਬਜ਼ਾਦੇ ਦੀ ਸ਼ਹਾਦਤ ਹੋਈ ਹੈ ਜਾਂ ਹੋਰ ਜਿਹੜੇ ਸ਼ਹੀਦ ਸਿੱਖੀ ਦੇ ਵਿੱਚ ਹੋਏ ਹਨ, ਕਿ ਅਸੀਂ ਰੋਜ਼ ਉਹਨਾਂ ਨੂੰ ਆਪਣੀ ਅਰਦਾਸ ਦੇ ਵਿੱਚ ਯਾਦ ਕਰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਸੋ ਉਹ ਜੋ ਰੋਜ਼ਾਨਾ ਅਸੀਂ ਯਾਦ ਕਰਦੇ ਹਾਂ ਆਪਣੀ ਅਰਦਾਸ ਦੇ ਵਿੱਚ ਸ਼ਹੀਦਾਂ ਨੂੰ, ਤੇ ਹੋਰ ਜੋ ਸਾਹਿਬਜ਼ਾਦਿਆਂ ਨਾਲ ਸੰਬੰਧਿਤ ਗੁਰਧਾਮ ਹਨ, ਉਹਨਾਂ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ। ਤੇ ਡਾਕਟਰ ਸਿਕੰਦਰ ਸਿੰਘ ਜੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਿ ਵਰਤਮਾਨ ਸਮੇਂ ਦੇ ਵਿੱਚ ਅਸੀਂ ਸ਼ਹਾਦਤ ਨੂੰ ਹੋਰ ਰੂਪ ਦੇ ਵਿੱਚ ਦੇਖਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਹਕੂਮਤ ਜਿਹੜੀ ਆ ਉਹ ਓਪਰੈਸ਼ਨ ਜਿਹੜੀ ਆ ਜਾਂ ਸਾਨੂੰ ਦਬਾਉਣ ਦਾ ਯਤਨ ਕਰਦੀ ਆ, ਤੇ ਜਿਹੜੀ ਹਕੂਮਤ ਜੋ ਸ਼ਹਾਦਤਾਂ ਹੋਈਆਂ ਆ, ਉਹ ਵੀ ਸਮੇਂ ਦੀ ਹਕੂਮਤ ਜੋ ਕਿ ਸਾਡੇ ਆਪਣੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਆ ਜਾਂ ਹੱਕ ਤੇ ਇਨਸਾਫ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਯਤਨ ਕਰਦੀਆਂ ਆ, ਤਾਂ ਉਹਦੇ ਵਿਰੁੱਧ ਸ਼ਹਾਦਤਾਂ ਹੁੰਦੀਆਂ ਆ। ਅੱਜ ਜਦੋਂ ਹਕੂਮਤ ਹੈ ਤਾਂ ਉਸ ਵੇਲੇ ਇਹ ਜਿਹੜੀ ਸ਼ਹਾਦਤ ਆ, ਉਹਨੂੰ ਸ਼ਹਾਦਤ ਦਾ ਰੂਪ ਨਹੀਂ ਦਿੰਦੀ। ਇਸੇ ਕਰਕੇ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀਆਂ ਸ਼ਹਾਦਤਾਂ ਹੋਈਆਂ ਆ ਸਿੱਖ ਸਿੱਖਾਂ ਦੀਆਂ, ਉਹਨਾਂ ਨੂੰ ਉਸ ਰੂਪ ਦੇ ਵਿੱਚ ਸਰਕਾਰ ਦੇਖਣ ਨੂੰ ਤਿਆਰ ਨਹੀਂ ਹੈ। ਤਾਂ ਉਹ ਵੀ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਸੋਚ ਦਾ ਵਿਸ਼ਾ ਹੈ। ਸੋ ਤਿੰਨੇ ਵਕਤਾ ਸਾਹਿਬਾਨ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੇ ਜੋ ਇਸ ਅੱਜ ਦਾ ਵਿਸ਼ਾ ਸੀ ਕਿ ਸਿੱਖ ਸ਼ਹਾਦਤ ਪਰੰਪਰਾ ਤੇ ਵਿਲੱਖਣਤਾ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚਾਨਣਾ ਪਾਇਆ ਹੈ। ਜੇ ਅਸੀਂ ਸ਼ਹੀਦ ਜਾਂ ਸ਼ਹਾਦਤ ਦੀ ਗੱਲ ਕਰੀਏ ਤਾਂ ਅਰਬੀ ਭਾਸ਼ਾ ਦਾ ਸ਼ਬਦ ਹੈ ਜਿਹਦਾ ਮਤਲਬ ਅਰਥੀ ਜੇ ਅੱਖਰੀ ਅਰਥ ਦੇਖੀਏ ਤਾਂ ਇਹਦਾ ਮਤਲਬ ਹੈ ਕਿ ਗਵਾਹੀ। ਥੋੜੇ ਸਮੇਂ ਤੱਕ ਜੇ ਅਸੀਂ ਕੋਰਟਾਂ ਦੀ ਕਾਰਵਾਈ ਦੇਖੀਏ ਤਾਂ ਉਹਦੇ ਵਿੱਚ ਆਮ ਤੌਰ ਤੇ ਜਦੋਂ ਗਵਾਹੀ ਹੁੰਦੀ ਸੀ ਤਾਂ ਉਹਦੇ 'ਚ ਕਹਿੰਦੇ ਸੀ ਸ਼ਹਾਦਤਾਂ ਹੋਣੀਆਂ ਆ। ਸ਼ਹਾਦਤ ਮਤਲਬ ਗਵਾਹੀ ਨੂੰ ਕਹਿੰਦੇ ਸੀ, ਜਦ ਕਿ ਸਿੱਖ ਪਰੰਪਰਾ ਦੇ ਵਿੱਚ ਜਦੋਂ ਇਹ ਸ਼ਬਦ ਆ ਗਿਆ ਤਾਂ ਸ਼ਹਾਦਤ ਜਿਹੜਾ ਆ ਉਹ ਹੈ ਸੱਚ ਦੀ ਗਵਾਹੀ, ਜਿਹੜਾ ਅਸਲੀ ਜਿਹੜਾ ਹੈ ਅਰਥ ਸੱਚ ਦੀ ਗਵਾਹੀ। ਬੇਸਿਕਲੀ ਜੋ ਦੀਨ ਦੁਨੀਆ ਜਾਂ ਧਰਮ ਦੀ ਰੱਖਿਆ ਖਾਤਰ ਜਾਂ ਸੱਚ ਦੇ ਪ੍ਰਕਾਸ਼ ਦੀ ਖਾਤਰ ਜਿਹੜੀ ਜਿਹੜਾ ਆਪਾ ਵਾਰਨਾ ਆ, ਉਹਨੂੰ ਅਸੀਂ ਸ਼ਹਾਦਤ ਕਹਿੰਦੇ ਆ। ਤੇ ਖਾਸ ਕਰਕੇ ਹੁਣ ਜਦੋਂ ਡਾਕਟਰ ਸਿਕੰਦਰ ਸਿੰਘ ਵੀ ਗੱਲ ਕਰ ਰਹੇ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਫੌਜੀ ਵੀ ਲੜਾਈ ਦੇ ਮੈਦਾਨ ਦੇ ਵਿੱਚ ਮਰ ਜਾਂਦਾ ਆ ਤਾਂ ਉਹਨੂੰ ਸ਼ਹੀਦ ਦਾ ਦਰਜਾ ਦੇ ਦਿੱਤਾ ਜਾਂਦਾ ਸਰਕਾਰ ਵੱਲੋਂ। ਤਾਂ ਉਹ ਜਿਹੜਾ ਸ਼ਹੀਦ ਆ, ਜਿਹੜਾ ਅਸੀਂ ਕਹਿੰਦੇ ਅੱਜ ਦੇ ਲਫ਼ਜ਼ ਦੇ ਵਿੱਚ, ਤਾਂ ਜਦੋਂ ਸਿੱਖੀ ਦੇ ਵਿੱਚ ਸ਼ਹਾਦਤ ਦੀ ਗੱਲ ਕਰਦੇ ਆ ਤਾਂ ਉਹ ਇੱਕ ਆਪਣੇ ਆਪ 'ਚ ਵਿਲੱਖਣ ਹੈ ਕਿ ਜੇ ਅਸਲੀ ਮਾਇਨੇ ਦੇ ਵਿੱਚ ਗੱਲ ਕਰੀਏ ਅਸੀਂ ਤਾਂ ਸਿੱਖਾਂ ਦੀਆਂ ਸ਼ਹਾਦਤਾਂ ਨੇ ਜਿਹੜੇ ਸ਼ਹਾਦਤ ਲਫ਼ਜ਼ ਨੂੰ ਬਹੁਤ ਵੱਡਾ ਕਰ ਦਿੱਤਾ ਹੈ ਤੇ ਇਹਦੇ ਮਾਇਨੇ ਹੀ ਬਦਲ ਦਿੱਤੇ ਹਨ। ਤੇ ਇੱਕ ਬਹੁਤ ਵੱਡਾ ਸ਼ਬਦ ਜਿਹੜਾ ਆ ਸਿੱਖ ਮਾਨਸਿਕਤਾ ਦੇ ਵਿੱਚ ਜਿਹੜਾ ਸ਼ਹਾਦਤ ਤੇ ਸ਼ਹੀਦੀ ਜਿਹੜਾ ਆ ਉਹ ਉੱਭਰਿਆ ਹੈ। ਅਸੀਂ ਆਮ ਤੌਰ ਤੇ ਇਹ ਸਿਲਸਿਲਾ ਸ਼ੁਰੂ ਕਰਦੇ ਹਾਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਕਿ ਉਹਨਾਂ ਨੇ ਇੱਕ ਸੱਚ ਦੀ ਆਵਾਜ਼ ਵਾਸਤੇ, ਸੱਚ ਵਾਸਤੇ, ਹੱਕ ਵਾਸਤੇ ਸ਼ਹਾਦਤ ਦਿੱਤੀ, ਇੱਕ ਦੀਨ ਦੁਨੀਆ ਦੀ ਰੱਖਿਆ ਵਾਸਤੇ ਸ਼ਹਾਦਤ ਦਿੱਤੀ। ਤਾਂ ਉਸ ਤੋਂ ਬਾਅਦ ਗੁਰੂ ਅਰਜਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਆਉਂਦੀ ਆ ਕਿ ਉਹਨਾਂ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਦੀ ਗੱਲ ਕਰਦੇ ਹਾਂ ਅਸੀਂ ਕਿ ਤਿਲਕ ਤੇ ਜੰਜੂ ਦੀ ਰੱਖਿਆ ਵਾਸਤੇ ਸ਼ਹਾਦਤ ਦਿੱਤੀ। ਬੇਸ਼ੱਕ ਉਹ ਉਸ ਅਕੀਦੇ ਨੂੰ ਨਹੀਂ ਮੰਨਦੇ ਸਨ, ਤਿਲਕ ਤੇ ਜੰਜੂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਸਨ, ਪਰ ਉਸ ਦੇ ਬਾਵਜੂਦ ਵੀ ਉਹਨਾਂ ਨੇ ਇੱਕ ਦੁਖੀ ਮਾਨਵਤਾ ਦੀ ਬਾਂਹ ਫੜਨ ਦੇ ਲਈ ਆਪਣੀ ਸ਼ਹਾਦਤ ਦਿੱਤੀ। ਤੇ ਉਸ ਵੇਲੇ ਜੇ ਅਸੀਂ ਦੇਖਦੇ ਹਾਂ ਸ਼ਹਾਦਤ ਨੂੰ ਤਾਂ ਭਾਈ ਮਤੀ ਦਾਸ ਦੀ ਸ਼ਹਾਦਤ ਹੈ ਕਿ ਜਿਸ ਤਰ੍ਹਾਂ ਅਸੀਂ ਲੱਕੜੀ ਨੂੰ ਚੀਰਦੇ ਹਾਂ ਕਿ ਆਰੇ ਦੇ ਨਾਲ ਇੱਕ ਸਰੀਰ ਦੋ ਫਾੜ ਹੋ ਜਾਂਦਾ ਆ, ਤਾਂ ਉਹ ਜਿਹੜਾ ਸ਼ਹਾਦਤ ਆ ਉਹ ਆਪਣੇ ਆਪ ਦੇ ਵਿੱਚ ਜਿਹੜੀ ਆ ਉਹ ਵਿਲੱਖਣ ਸ਼ਹਾਦਤ ਆ। ਇਸ ਤਰ੍ਹਾਂ ਹੀ ਭਾਈ ਸਤੀ ਦਾਸ ਹੈ, ਭਾਈ ਦਿਆਲਾ ਜੀ ਹੈ, ਉਹਨਾਂ ਦੀ ਸ਼ਹਾਦਤ ਨੂੰ ਜਦੋਂ ਸੋਚਦੇ ਹਾਂ ਅਸੀਂ ਤਾਂ ਸਾਡੇ ਲੂੰ ਰੌਂਗਟੇ ਖੜੇ ਹੋ ਜਾਂਦੇ ਆ। ਤਾਂ ਜਿਹੜਾ ਇਹ ਸ਼ਹਾਦਤ ਦੀ ਗੱਲ ਆ ਇਹ ਗੁਰੂ ਅਰਜਨ ਦੇਵ ਜੀ ਤੋਂ ਸ਼ੁਰੂ ਨਹੀਂ ਹੋਈ। ਤਾਂ ਡਾਕਟਰ ਪਰਮਵੀਰ ਸਿੰਘ ਵੀ ਗੱਲ ਕਰ ਰਹੇ ਸੀ ਕਿ ਗੁਰੂ ਨਾਨਕ ਦੇਵ ਜੀ ਨੇ ਹੀ ਜਿਹੜੀ ਸ਼ਹਾਦਤ ਦੀ ਨੀਂਹ ਰੱਖ ਦਿੱਤੀ ਸੀ ਕਿ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਤਾਂ ਉਹ ਜਿਹੜੇ ਲਫ਼ਜ਼ ਆ ਕਿ ਜੇ ਤੁਸੀਂ ਧਰਮ ਦੇ ਮਾਰਗ ਤੇ ਤੁਰਨਾ ਆ ਤਾਂ ਤੁਹਾਨੂੰ ਆਪਣੀ ਜਾਨ ਤਲੀ ਤੇ ਰੱਖਣੀ ਪਏਗੀ ਤੇ ਤੁਹਾਨੂੰ ਸਰੀਰ ਜਿਹੜਾ ਜਿਸ ਤਰ੍ਹਾਂ ਅਸੀਂ ਨੌ ਮੁਹੱਲੇ ਦੇ ਸ਼ਲੋਕਾਂ 'ਚ ਪੜ੍ਹਦੇ ਹਾਂ ਕਿ ਨਾਸ਼ਵਾਨ ਹੈ, ਕਿ ਇਹ ਸਰੀਰ ਤਾਂ ਆਉਂਦਾ ਜਾਂਦਾ ਰਹਿਣਾ ਹੈ, ਤੇ ਜੇ ਅਸੀਂ ਸਰੀਰ ਨੂੰ ਪਿਆਰ ਨਹੀਂ ਕਰਾਂਗੇ, ਆਪਣੇ ਸਰੀਰ ਦਾ ਮੋਹ ਤਿਆਗਾਂਗੇ ਤਾਂ ਹੀ ਅਸੀਂ ਸ਼ਹਾਦਤ ਦੇ ਸਕਦੇ ਹਾਂ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ, ਦੇ ਬਾਣੀ ਦੇ ਵਿੱਚ ਹੀ ਆਉਂਦਾ ਹੈ ਕਿ ਮਰਨ ਮਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪ੍ਰਵਾਣੋ। ਤਾਂ ਜੋ ਜਿਹਨੇ ਸ਼ਹਾਦਤ ਦੇਣੀ ਆ ਤੇ ਉਹਦੇ ਵਾਸਤੇ ਜਿਹੜਾ ਇੱਕ ਮੌਤ ਦੇ ਦਰਵਾਜ਼ੇ ਦੇ ਵਿੱਚੋਂ ਜਿਹਨੇ ਸੱਚ ਤੇ ਚੱਲਣਾ ਆ ਉਹਨੂੰ ਮੌਤ ਦੇ ਦਰਵਾਜ਼ੇ ਦੇ ਵਿੱਚੋਂ ਲੰਘ ਕੇ ਆਪਣੀ ਸ਼ਹਾਦਤ ਦੇਣੀ ਪਏਗੀ। ਜਿਸ ਤਰ੍ਹਾਂ ਭਗਤ ਕਬੀਰ ਜੀ ਵੀ ਫਰਮਾਉਂਦੇ ਹਨ ਕਿ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਸੋ ਇਹੀ ਸ਼ਹਾਦਤਾਂ ਜਿਹੜੀਆਂ ਆ, ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦੀ ਗੱਲ ਕਰਦੇ ਆ ਕਿ ਬੰਦ ਬੰਦ ਕਟਵਾਏ, ਇੱਕ ਸਾਡੇ ਸਰੀਰ ਦੇ ਉੱਤੇ ਇੱਕ ਛੋਟਾ ਜਿਹਾ ਕੋਈ ਜ਼ਖਮੀ ਹੋ ਜਾਏ ਤਾਂ ਅਸੀਂ ਤਾਂ ਤੜਫ ਉੱਠਦੇ ਹਾਂ, ਤਾਂ ਕਿੱਥੇ ਇੱਕ ਬੰਦ ਬੰਦ, ਇੱਕ ਪੋਟਾ ਪੋਟਾ ਕਰਕੇ ਜਿਹੜੀ ਸ਼ਹਾਦਤ ਹੋਈ ਆ ਭਾਈ ਮਨੀ ਸਿੰਘ ਜੀ ਦੀ, ਤਾਂ ਉਹ ਇੱਕ ਸਬਰ ਤੇ ਸਿਦਕ ਦੀ ਗੱਲ ਆ ਕਿ ਉਹਨਾਂ ਨੇ ਕਿੰਨੇ ਸਬਰ ਤੇ ਸਿਦਕ ਦੇ ਨਾਲ, ਕਿਉਂਕਿ ਉਹਨਾਂ ਦਾ ਜਿਹੜਾ ਦ੍ਰਿੜ ਵਿਸ਼ਵਾਸ ਸੀ ਪ੍ਰਮਾਤਮਾ ਦੇ ਵਿੱਚ, ਉਹ ਬਾਣੀ ਦੇ ਨਾਲ ਜੁੜੇ ਹੋਏ ਸੀ, ਤਾਂ ਇਸ ਕਰਕੇ ਉਹਨਾਂ ਨੂੰ ਜਿਹੜਾ ਉਹ ਦਰਦ ਹੈ ਮਹਿਸੂਸ ਨਹੀਂ ਹੋਇਆ। ਅਸੀਂ ਅੱਜ ਜਦੋਂ ਛੋਟੀ ਛੋਟੀ ਗੱਲਾਂ ਦੇ ਉੱਤੇ ਬਹੁਤ ਵੱਡਾ ਦਰਦ ਮਹਿਸੂਸ ਕਰਨ ਦੀ ਗੱਲ ਕਰਦੇ ਹਾਂ, ਤਾਂ ਸਾਡਾ ਉੱਥੋਂ ਸਾਰਿਆਂ ਦੇ ਵਿੱਚ ਮੈਂ ਵੀ ਸ਼ਾਮਲ ਹਾਂ ਕਿ ਅਸੀਂ ਉਸ ਤਰ੍ਹਾਂ ਦਾ ਆਪਣਾ ਜੀਵਨ ਪੱਧਰ ਜਿਹੜਾ ਆ ਉਹ ਨਹੀਂ ਰੱਖ ਸਕੇ ਜਿਸ ਤਰ੍ਹਾਂ ਦਾ ਜੀਵਨ ਪੱਧਰ ਉਹਨਾਂ ਸਿੱਖਾਂ ਦਾ ਸੀ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਤੇ ਜਿਸ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ ਕਿ ਸਬਰ ਸਿਦਕ ਸ਼ਹੀਦ ਭਰਮ ਪਉ ਖੋਵਣਾ, ਤੇ ਜਦੋਂ ਸਬਰ ਤੇ ਸਿਦਕ ਹੋਵੇ ਤੇ ਭਰਮ ਤੇ ਪਉ ਨਾ ਹੋਵੇ, ਤਾਂ ਉਹੀ ਜਿਹੜਾ ਵਿਅਕਤੀ ਆ ਉਹ।